ਦਿਲਜੀਤ ਬਾਈ ਦੀ ਸਪੋਰਟ 'ਚ ਨੇ, ਮੈਂ ਵੀ ਦਿਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ diljit dosanjh ਦੀ ਸਰਦਾਰ ਜੀ ਥ੍ਰੀ ਫਿਲਮ ਤੇ ਐਲੀਗੇਸ਼ਨ ਲੱਗ ਜਾ ਰਹੇ ਹਨ ਕਿ ਇਹ ਦੇਸ਼ ਧਰੋਹੀ ਹੈ, ਇਸ ਨੇ ਪਾਕਿਸਤਾਨ ਦੀ ਐਕਟਰ ਲਈ ਹੈ। ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ ਦੋਸਤੋ, ਕਈ ਜੋ ਕਿ ਪੰਜਾਬੀ ਸਿੰਗਰ ਐਕਟਰ ਜੋ ਕਿ ਹੈ diljit dosanjh ਦੇ ਹੱਕ ਵਿੱਚ ਆਏ ਹਨ ਤੇ ਦੋਸਤੋ ਦੇਵ ਖਰੋੜ ਵੀ ਦਿਲਜੀਤ ਦੇ ਹੱਕ ਵਿੱਚ ਆਏ ਹਨ। ਦੇਵ ਖਰੋੜ ਵੱਲੋਂ live ਆ ਕੇ ਕਿਹਾ ਗਿਆ ਹੈ ਕਿ ਇਹ ਫਿਲਮ ਆਪਣੇ ਪੰਜਾਬ ਤੇ ਪਾਕਿਸਤਾਨ ਦੀ ਵਾਰ ਤੋਂ ਉਹ ਪਹਿਲਾਂ ਹੀ ਜੋ ਕਿ ਹੈ ਬਣ ਚੁੱਕੀ ਸੀ, ਇਸ ਵਿੱਚ ਦਿਲਜੀਤ ਦਾ ਕੋਈ ਕਸੂਰ ਨਹੀਂ ਹੈ ਕਿ ਇਸ ਵਿੱਚ ਜੋ ਕਿ ਹੈ ਲੋਕਾਂ ਵੱਲੋਂ ਉਸ ਤੇ ਗਲਤ ਐਲੀਗੇਸ਼ਨ ਲਗਾਏ ਜਾ ਰਹੇ ਹਨ। ਮਿੱਕਾ, ਗੁਰੂ ਰੰਧਾਵਾ ਤੇ ਹੋਰ ਵੀ ਕਈ ਜੋ ਕਿ ਹੈ ਪੰਜਾਬੀ ਸਿੰਗਰ ਐਕਟਰ ਜੋ ਕਿ ਹੈ diljit dosanjh ਨੂੰ ਮਾੜਾ ਦੱਸ ਰਹੇ ਹਨ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਨੀਰੂ ਬਾਜਵਾ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਰਦਾਰ ਜੀ ਫਿਲਮ ਦੇ ਜੋ ਕਿ ਸਾਰੇ ਹੀ ਪੋਸਟਰ ਡਿਲੀਟ ਕਰ ਦਿੱਤੇ ਹਨ ਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਨੀਰੂ ਬਾਜਵਾ ਜੋ ਕਿ ਹੁਣ ਡਰ ਚੁੱਕੀ ਹੈ। ਕਿ ਦੋਸਤੋ ਦੇਵ ਖਰੋੜ ਵਰਗੇ ਜੋ ਕਿ ਦਿਲਜੀਤ ਦੇ ਹੱਕ ਵਿੱਚ ਆਏ ਹਨ ਕਿ diljit dosanjh ਦੀ ਸਪੋਰਟ ਕਰੋ, ਕਿ ਜਦੋਂ ਮਤਲਬ ਹਾਂ ਮੋਦੀ ਵਰਗੇ ਜੋ diljit dosanjh ਨਾਲ ਫੋਟੋਆਂ ਕਰਾ ਰਹੇ ਸਨ ਉਦੋਂ ਤੁਸੀਂ ਉਸ ਨੂੰ ਬਹੁਤ ਚੰਗਾ ਕਹਿ ਰਹੇ ਹੋ, ਪਰ ਹੁਣ ਜੇ ਕਿ diljit dosanjh ਦਾ ਕੋਈ ਕਸੂਰ ਵੀ ਨਹੀਂ ਹੈ, ਤੁਸੀਂ ਉਸ ਤੇ ਗਲਤ ਐਲੀਗੇਸ਼ਨ ਲਗਾ ਰਹੇ ਹੋ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਜਿਹੜੇ ਬੰਦੇ ਨੂੰ ਸਿਰਫ ਦੋ ਜਾਂ ਤਿੰਨ ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਬੰਦੇ ਨੂੰ ਸਿਰਫ ਦੋ ਜਾਂ ਤਿੰਨ ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਜਿਹੜੀ ਰੂਲਿੰਗ ਪਾਰਟੀ ਹੈ ਉਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ।
ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।